ਮੇਰਾ ਸਰਬਜੀਤ ਕੌਰ, ਅ, ਪਿੰਡ ਮਾਊ ਸਾਹਿਬ।
ਹਾਂਜੀ ਭੈਣ ਜੀ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਦੇ ਕੇ ਗਏ ਸੀਗੇ। ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਜੀ ਵੀਰ ਜੀ, ਅ, ਮੈਨੂੰ ਤਾਂ ਮੇਰੇ ਇੱਕ ਤਾਂ ਸਰਵਾਈਕਲ ਬਹੁਤ ਜ਼ਿਆਦਾ ਸੀਗਾ ਕਿ ਮੈਂ ਗਰਦਨ ਨਹੀਂ ਸੀ ਚੱਕ ਸਕਦੀ ਉੱਪਰ ਨੂੰ ਆਪਣਾ, ਕੰਘੀ ਵੀ ਕਰਦੀ ਸੀ, ਮੇਰੀ ਬਾਂਹ ਵੀ ਨਹੀਂ ਚੱਕ ਹੁੰਦੀ ਸੀਗੀ। ਤਾਂ ਇੱਕ ਮੇਰੇ ਰਸੌਲੀਆਂ ਸੀਗੀਆਂ, ਰਸੌਲੀਆਂ ਕਰਕੇ ਵੀ ਮੇਰੇ ਬਹੁਤ ਜ਼ਿਆਦਾ ਪੇਨ, ਦਿਨ ਰਾਤ ਹੀ ਪੇਨ ਹੁੰਦਾ ਸੀਗਾ। ਅ, ਨਾਲ ਹੀ ਮੇਰੇ ਅ, ਕਮਰ ਚੋਂ ਦਰਦ ਔਰ ਪੂਰੀ ਲੱਤ ਦੇ ਵਿੱਚ ਹੀ ਜ਼ਿਆਦਾ ਪੇਨ ਸੀਗਾ, ਬਹੁਤ ਜ਼ਿਆਦਾ, ਦਿਨ ਰਾਤ ਹੀ ਇੱਦਾਂ ਪੇਨ ਰਹਿੰਦਾ ਸੀਗਾ।
ਹਾਂਜੀ,
ਇਹ ਸੀਗਾ।
ਤੇ ਕਮਜ਼ੋਰੀ ਵੀ ਸੀਗੀ ਸਰੀਰ ਨੂੰ ਬਹੁਤ ਜ਼ਿਆਦਾ।
ਕਮਜ਼ੋਰੀ, ਹਾਂਜੀ, ਬਹੁਤ ਜ਼ਿਆਦਾ ਕਮਜ਼ੋਰੀ ਸੀ। ਮੈਂ ਆਪਣੇ ਬੱਚੇ ਲਈ ਮਤਲਬ ਖਾਣਾ ਬਣਾਉਣਾ ਵੀ ਮੈਨੂੰ ਦਿੱਕਤ ਹੀ ਲੱਗਦੀ ਸੀਗੀ। ਸਵੇਰ ਨੂੰ ਅਹ ਨਾਸ਼ਤਾ ਵੀ ਬਣਾਉਂਦੀ ਸੀ, ਉਹ ਵੀ ਮੇਰੇ ਕੋਲ ਨਹੀਂ ਉੱਠ ਕੇ ਬਣਾਉਂਦੀ ਸੀਗੀ।
ਭੈਣ ਜੀ, ਤੁਸੀਂ ਕਿੰਨੀਆਂ ਕੁ ਦਵਾਈਆਂ ਖਾਧੀਆਂ ਇਹਦੇ ਲਈ?
ਜੀ ਵੀਰ ਜੀ, ਮੈਂ ਬਹੁਤ ਜ਼ਿਆਦਾ ਦਵਾਈਆਂ ਖਾਧੀਆਂ।
ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ।
ਤਕਰੀਬਨ ਕਿੰਨੇ ਕੁ ਸਾਲਾਂ ਤੋਂ ਇਹ ਦਵਾਈਆਂ ਖਾ ਰਹੇ ਸੀਗੇ?
ਜੀ, ਮੈਂ ਛੇ ਸਾਲ ਤੋਂ ਵੀਰ ਜੀ ਦਵਾਈ ਖਾ ਰਹੀ ਸੀ ਜੀ।
ਕੋਈ ਫਰਕ ਨਹੀਂ ਪਿਆ?
ਨਹੀਂ, ਬਿਲਕੁਲ ਕੋਈ ਫਰਕ ਨਹੀਂ ਪਿਆ ਸੀ ਮੈਨੂੰ।
ਜਿਵੇਂ ਤੁਹਾਨੂੰ ਇਹ ਬੋਡੀ ਸਰਵਿਸ ਜੂਸ ਦਿੱਤੇ, ਤੁਸੀਂ ਵੀਹ ਦਿਨ ਹੋ ਗਏ ਵਰਤਦਿਆਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕੀ ਫਰਕ ਪਿਆ?
ਜੀ ਵੀਰ ਜੀ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਜ਼ਿਆਦਾ ਫਰਕ ਆ। ਮੈਂ ਉਸ ਦਿਨ ਦੀ ਬਿਲਕੁਲ ਠੀਕ ਆ, ਆਪਣਾ ਇੰਨਾ ਵਧੀਆ ਕਿ ਮੈਂ ਰੋਜ਼ ਆਪਣਾ ਸਾਰਾ ਘਰ ਦਾ ਕੰਮ ਵੀ ਕਰਦੀ ਹਾਂ। ਮੰਜੇ ਤੇ ਤਾਂ ਹੁਣ ਮੈਂ ਪ- ਬਿਲਕੁਲ ਬੈਠਦੀ ਨਹੀਂ, ਦਸ ਮਿੰਟ ਉੱਦਾਂ ਕਿਤੇ ਆਪਾਂ ਬੈਠ ਜਾਂਦੇ, ਲੇਕਿਨ ਮੈਂ ਬਿਲਕੁਲ ਠੀਕ ਹਾਂ ਇਹਦੇ ਨਾਲ।
ਕੋਈ ਪੇਨ ਵਗੈਰਾ, ਜਿੱਦਾਂ ਲੱਤ ਦੇ ਵਿੱਚ ਪੇਨ ਹੁੰਦਾ ਸੀਗਾ?
ਤੇ ਨਹੀਂ ਨਹੀਂ, ਮੇਰੇ ਕੋਈ ਲੱਤ ਵਿੱਚ ਪੇਨ ਨਹੀਂ ਗਈ, ਕੋਈ ਪੇਟ 'ਚ ਪੇਨ ਨਹੀਂ ਗਈ, ਬਾਂਹ ਵੀ ਬਿਲਕੁਲ ਠੀਕ ਹੋ ਗਈ, ਮਤਲਬ ਮੇਰੇ ਸਰਵਾਈਕਲ ਠੀਕ ਆ।
ਰਸੌਲੀਆਂ?
ਰਸੌਲੀਆਂ ਬਿਲਕੁਲ ਠੀਕ ਹੋ ਗਈਆਂ। ਉਸ ਦਿਨ ਦਾ ਪੇਨ ਹੀ ਮੇਰੇ ਹੋਣਾ ਖਤਮ ਹੋ ਗਿਆ ਵਿੱਚ
ਠੀਕ ਹੈ ਭੈਣ। ਭੈਣ ਜੀ, ਤੁਹਾਡੀ ਇਹ ਵੀਡੀਓ ਲੱਖਾਂ ਲੋਕ ਦੇਖਣਗੇ, ਤੁਸੀਂ ਉਹਨਾਂ ਨੂੰ ਇਹ ਬੋਡੀ ਸਰਵਿਸ ਜੂਸ ਲੈਣੇ ਚਾਹੀਦੇ ਆ, ਵਰਤਣੇ ਚਾਹੀਦੇ, ਇਸ ਬਾਰੇ ਕੀ ਦੱਸਣਾ ਚਾਹੋਗੇ?
ਜੀ। ਜੀ ਵੀਰ ਜੀ, ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਇਹ ਸਾਰੇ ਹੀ, ਚਾਹੇ ਕਿਸੇ ਕੋਈ ਪ੍ਰੋਬਲਮ ਹੈਗੀ ਆ, ਨਹੀਂ ਹੈਗੀ, ਲੇਕਿਨ ਤਬ ਵੀ ਇਹ ਸਾਰੇ ਹੀ ਇਹ ਪ੍ਰੋਬਲਮ, ਜ਼ਰੂਰੀ ਨਹੀਂ ਕਿ ਸਾਨੂੰ ਪ੍ਰੋਬਲਮ ਹੀ ਹੈ, ਇਹ ਜ਼ਰੂਰ ਸਾਨੂੰ ਸਾਰਿਆਂ ਨੂੰ ਲੈਣੇ ਚਾਹੀਦੇ ਆ।
Thank you ਭੈਣ।